ਮੈਂ ਲਾਂਸ ਨਾਇਕ, ਐਕਸ ਆਰਮੀ ਵੈਲਫੇਅਰ ਗਰੁੱਪ, ਹੌਲਦਾਰ ਗੁਰਜੰਟ ਸਿੰਘ ਫੌਜੀ ਨਮੋਲ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ਹੀਦ ਰਿੰਕੂ ਸਿੰਘ ਦਾ ਅੰਤਿਮ ਸੰਸਕਾਰ ਹੋ ਰਿਹਾ ਹੈ ਸਨਮਾਨਾਂ ਦੇ ਨਾਲ?
ਹਾਂਜੀ, ਸਾਡੇ ਪਿੰਡ ਨਮੋਲ ਮਿਰਜ਼ਾ ਪੱਤੀ ਦੇ ਸ਼ਹੀਦ ਲਾਂਸ ਨਾਇਕ ਰਿੰਕੂ ਸਿੰਘ, ਜੋ ਕਿ ਸਿੱਕਮ ਦੇ ਵਿੱਚ 55 ਇੰਜੀਨੀਅਰ ਰੈਜੀਮੈਂਟ ਦੇ ਵਿੱਚ ਨੌਕਰੀ ਕਰਦੇ ਸੀਗੇ, ਉਹ ਬਲਡੋਜ਼ਰ ਦੀ ਉਹਨਾਂ ਦੀ ਡਿਊਟੀ ਦੀ ਡਰਾਈਵਰ ਤੇ ਬਲਡੋਜ਼ਰ ਦੇ ਉਹਨੂੰ ਚਲਾਉਂਦੇ ਸਮੇਂ ਸਟੀਅਰਿੰਗ ਲੌਕ ਹੋਣ ਕਰਕੇ ਉਹ ਸ਼ਹੀਦ ਹੋ ਗਏ, ਜੋ ਕਿ ਉਹਨਾਂ ਦੀ ਡੈੱਡ ਬੋਡੀ ਉਹ ਬਾਈ ਏਅਰ ਦਿੱਲੀ ਪਹੁੰਚੀ ਕੱਲ੍ਹ। ਦਿੱਲੀ ਤੋਂ ਆਪਣਾ ਐਮਐਚ ਪਟਿਆਲੇ, ਪਟਿਆਲੇ ਤੋਂ ਅੱਜ ਉਹ ਕਾਨਵਾਈ ਦੇ ਨਾਲ ਪਿੰਡ ਨਮੋਲ ਦੇ ਵਿੱਚ ਪਹੁੰਚੇ ਨੇ, ਜੋ ਕਿ ਘਰੇ ਪਰਿਵਾਰ ਦੇ ਵਿੱਚ ਵੀ ਉਹਨਾਂ ਦਾ ਮਤਲਬ ਜੋ ਰਸਮ ਹੈਗੀ ਮੂੰਹ ਦਿਖਾਉਣ ਦੀ ਹੋਈ ਹੈ। ਉਸ ਤੋਂ ਬਾਅਦ ਜੋ ਕਿ ਪੰਚਾਇਤ ਵੱਲੋਂ ਸਾਰੇ ਸਾਡੇ ਸਾਬਕਾ ਸੈਨਿਕ ਨਮੋਲ ਦੇ ਬਾਕੀ ਲਾਮਾ ਨੇ, ਜਿਨ੍ਹਾਂ ਨੇ ਕੱਲ੍ਹ ਪੂਰਾ ਦਿਨ ਇੱਥੇ ਮੋਰਚਾ ਸਾਂਭਿਆ ਹੋਇਆ ਸੀਗਾ, ਸਾਰੀਆਂ ਤਿਆਰੀਆਂ ਕਰੀਆਂ ਤੀਆਂ, ਐਕਸਮੈਨ ਪੂਰੇ ਸਾਡੇ ਜੋ ਸਰਪੰਚ ਸੁਖਬੀਰ ਸਿੰਘ ਜੀ ਸੁਖੀ, ਉਹਨਾਂ ਦੀ ਪੂਰੀ ਪੰਚਾਇਤ ਆ, ਬਾਬੂ ਸਿੰਘ ਜੀ ਠੇਕੇਦਾਰ ਆ, ਸਾਰੇ ਉਹਨਾਂ ਦੀ ਸਮੁੱਚੀ ਪੰਚਾਇਤ ਅਤੇ ਸਾਰੇ ਸਾਬਕਾ ਸੈਨਿਕ ਸਾਡੇ ਪਿੰਡ ਨਮੋਲ ਦੇ ਤੇ ਬਾਕੀ ਲਾਮਾ ਦੇ ਸਾਰੇ ਇੱਥੇ ਫੁੱਲ ਫੁੱਲ ਤਿਆਰੀਆਂ ਕਰ ਰਹੇ ਸੀਗੇ, ਜੋ ਕਿ ਅੱਜ ਹੁਣ ਉਹਨਾਂ ਦਾ ਅੰਤਿਮ ਸਲਾਮੀ ਦਿੱਤੀ ਗਈ ਹੈਗੀ। ਇਸ ਕਰਕੇ ਸਾਨੂੰ ਉਹ ਸ਼ਹੀਦ ਤੇ ਜਿੱਥੇ ਸਾਨੂੰ ਦੁੱਖ ਹੈ, ਸਾਨੂੰ ਸ਼ਹੀਦ ਤੇ ਮਾਣ ਵੀ ਬਹੁਤ ਤਕੜਾ ਹੈਗਾ, ਕਿਉਂਕਿ ਜੋ ਸ਼ਹੀਦ ਹੁੰਦੇ ਨੇ ਜਾਂ ਰਸਮਾਂ ਆਪਣਾ ਝੰਡੇ ਦੇ ਹੁੰਦੀਆਂ ਨੇ, ਇਹ ਕੋਈ ਕਿੱਕਰਾ ਬੇਰੀਆਂ ਤੇ ਨਹੀਂ ਮਿਲਦੀਆਂ। ਇਸ ਕਰਕੇ ਸ਼ਹੀਦ ਫੌਜ ਦੇ ਵਿੱਚ ਸ਼ਹੀਦ ਉਹਨੂੰ ਮੰਨਿਆ ਜਾਂਦਾ ਜੋ ਦੇਸ਼ ਵਾਸਤੇ, ਦੇਸ਼ ਆ 144, ਅੱਜ ਭਾਰਤ ਦੀ 144, 140 ਦੀ ਜੋ ਸਟਰੈਂਥ ਹੈਗੀ, ਉਹ ਆਰਾਮ ਨਾਲ ਨੀਂਦ ਸੌਂਦੀ ਹੈਗੀ। ਇਸ ਕਰਕੇ ਸ਼ਹੀਦ ਦਾ ਜੋ ਦਰਜਾ ਉਹਨਾਂ ਨੂੰ ਦਿੱਤਾ ਗਿਆ। ਸਾਡੀ ਪੰਜਾਬ ਸਰਕਾਰ ਵੱਲੋਂ ਇੱਕ ਬੇਨਤੀ ਹੈ, ਕਿਉਂਕਿ ਜੇ ਪੰਜਾਬ ਸਰਕਾਰ ਆ ਜੋ ਉਹਨਾਂ ਦੇ ਪਰਿਵਾਰ ਦੀ ਯੋਗਤਾ ਦਾ, ਉਹਦਾ ਭਰਾ ਹੈਗਾ, ਪਿੱਛੋਂ ਦੀ ਭਰਜਾਈ ਹੈ, ਉਹਨੂੰ ਯੋਗਤਾ ਨੌਕਰੀ ਮਿਲੇ ਤੇ ਉਹਦਾ ਜੋ ਮਾਨ ਸਨਮਾਨ ਹੈ, ਜੋ 1 ਕਰੋੜ ਰੁਪਈਆ ਸੀਐਮ ਸਾਹਿਬ ਖੁਦ ਆ ਕੇ ਦੇਣ, ਤਾਂ ਜੋ ਸਾਡੇ ਪਿੰਡ ਦਾ ਸਿਰ ਉੱਚਾ ਹੋ ਸਕੇ।
ਕੀ ਨਾਮ ਹੈ ਅੰਕਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਖਦੇਵ ਸਿੰਘ ਕਿਲ੍ਹਾ ਹਕੀਮ, ਚੇਅਰਮੈਨ ਸੰਯੁਕਤ ਜਵਾਨ ਮੋਰਚਾ ਪੰਜਾਬ। ਅੱਜ ਅਸੀਂ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਸਾਰੇ ਸਾਬਕਾ ਸੈਨਿਕ ਸ਼ਹੀਦ ਦੀ ਜਿਹੜੀ ਅੱਜ ਸੀਗੀ ਉਹਨਾਂ ਦਾ ਸੰਸਕਾਰ ਸੀ, ਉਹਦੇ ਉੱਤੇ ਅਸੀਂ ਇਕੱਠੇ ਹੋਏ ਹਾਂ। ਅਸੀਂ ਸਾਬਕਾ ਸੈਨਿਕ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਇਲਾਕੇ ਦਾ ਜਿਹਨੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕੀਤਾ, ਉਹ ਸ਼ਹੀਦ ਹੋਏ ਨੇ ਡਿਊਟੀ ਦੌਰਾਨ। ਸੋ ਅਸੀਂ ਮਾਣ ਮਹਿਸੂਸ ਕਰਦੇ ਹੋਏ ਅੱਜ ਸਾਰੇ ਇਲਾਕੇ ਦੇ ਸਾਬਕਾ ਸੈਨਿਕ ਇੱਥੇ ਇਕੱਠੇ ਹੋਏ ਨੇ। ਸਾਰੇ ਸਾਬਕਾ ਸੈਨਿਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪਿੰਡ ਨੇ ਬਹੁਤ ਵੱਡਾ ਸਹਿਯੋਗ ਕੀਤਾ, ਦੋਨੇ ਪੰਚਾਇਤਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤੇ ਨੇ। ਅਸੀਂ ਸਾਰੀ ਪੰਚਾਇਤ ਦਾ ਅਤੇ ਪਿੰਡ ਦੇ ਸਾਬਕਾ ਸੈਨਿਕਾਂ ਦਾ ਅਤੇ ਸਾਥੀਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸੰਸਕਾਰ ਦੇ ਮੌਕੇ 'ਤੇ ਬਹੁਤ ਵਧੀਆ ਪ੍ਰਬੰਧ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਨਾਮ?
ਸੁੰਦਰਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਭਤੀਜਾ ਸ਼ਹੀਦ ਹੋਇਆ ਰਿੰਕੂ ਸਿੰਘ?
ਹਾਂਜੀ।
ਕਿੱਦਾਂ ਦਾ ਸੁਭਾਅ ਸੀ ਪਰਿਵਾਰ ਦੇ ਵਿੱਚ?
ਬਹੁਤ ਵਧੀਆ ਸੁਭਾਅ ਸੀਗਾ ਜੀ। ਖੇਡਾਂ 'ਚ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ ਆਪਣੇ ਕੋਲ ਜੀ ਉਹ।
ਬਹੁਤ ਮਿਹਨਤੀ ਬੰਦਾ ਸੀਗਾ ਜੀ।
ਕਿੰਨੀ ਕੁ ਉਮਰ ਸੀ?
ਪਿੰਡ ਉਮਰ 29 ਸਾਲ ਦੀ ਉਹਨਾਂ ਦੀ।
ਕੁਆਰਾ ਸੀ?
ਹਾਂਜੀ, ਕੁਆਰਾ ਸੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਬਸ ਇੱਕ ਰਹਿ ਗਿਆ ਜੀ ਮੁੰਡਾ ਉਹਨਾਂ ਦਾ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਰਿੰਕੂ ਸਿੰਘ ਬਾਰੇ?
ਇਸ ਤਾਂ ਕਹਿੰਦੇ ਉਹਦੇ ਵਾਸਤੇ ਕੁਛ ਨਾ ਕੁਛ ਉਹਦਾ ਹੋਏ, ਸਟੇਡੀਅਮ 'ਚ ਬਣਾ, ਯਾਦਗਾਰ ਬਣਾਈ ਉਹਦੀ ਕੋਈ।
ਠੀਕ ਹੈ ਭਾਈ।
ਯਾਦਗਾਰ ਬਣਾਈ ਉਹਦੀ ਯਾਦ 'ਚ ਕੋਈ।